ਇੱਕ ਗੱਲ ਕਿ ਮੈਨੂੰ ਮਾਫੀ ਦਿਓ, ਮੈਂ ਥੋੜਾ ਲੇਟ ਆਈ। ਤੇ ਦੂਜਾ, ਮੂਵੀ ਦਾ ਇਹ ਮੇਰਾ ਫਸਟ ਮਤਲਬ ਐਕਸਪੀਰੀਅੰਸ ਸੀਗਾ ਮੂਵੀ ਦਾ। ਮੈਂ ਪਹਿਲਾਂ ਸੌਂਗਸ ਕਰਦੀ ਰਹੀ ਹਾਂ। ਮੇਰਾ ਨਾਮ ਜਿੱਦਾਂ ਕੈਫੀ ਆ, ਤੇ ਜਿੱਦਾਂ ਹੁਣ ਸਰ ਉਹਨਾਂ ਨੇ ਕਹਿ ਹੀ ਦਿੱਤਾ ਆ, ਸਭ ਕੁਝ ਦੱਸ ਹੀ ਦਿੱਤਾ, ਮੈਂ ਤਾਂ ਉਹਨਾਂ ਮੂਹਰੇ ਬੋਲਣ ਜੋਗੀ ਨਹੀਂ ਕੁਛ। ਮੈਨੂੰ ਮਤਲਬ ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਆਪਣੇ ਆਪ ਨੂੰ ਕਿ ਮੈਨੂੰ ਪਹਿਲੀ ਮੂਵੀ ਦੇ ਵਿੱਚ ਇੰਨੇ ਵਧੀਆ ਆਰਟਿਸਟ, ਇੰਨੇ ਵਧੀਆ ਮਤਲਬ ਰਿਸਪੈਕਟਡ ਸਰ, ਮੈਮ, ਸਾਰਿਆਂ ਨਾਲ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਕਿਸਮਤ ਸਮਝਦੀ ਹਾਂ। ਦੂਜਾ, ਜਿਹਨਾਂ ਨੇ ਮੈਨੂੰ ਮੌਕਾ ਦਿੱਤਾ, ਅਮਰਜੀਤ ਖੁਰਾਣਾ ਸਰ, ਡਾਇਰੈਕਟ ਡਾਇਰੈਕਟਰ ਨੇ ਜਿਹੜੇ। ਤੇ ਮਤਲਬ ਮੈਂ ਇਹੀ ਕਹਿੰਦੀ, ਮੇਰੀ ਫਸਟ ਮੂਵੀ ਆ ਤੇ ਮੈਨੂੰ ਬਹੁਤ ਪਿਆਰ ਦਿਓ, ਸਾਰੇ ਦੇਖ ਕੇ ਆਇਓ। Thank you so much ਜੀ। ਮੂਵੀ ਤਾਂ ਭਾਵੇਂ ਫਸਟ ਸੀ, ਪਰ ਇਹ ਸਭ ਕੁਝ ਰੀਅਲ ਲਾਈਫ ਦੇ ਨਾਲ ਹੀ ਮਤਲਬ ਮੈਟਰ ਕਰਦਾ ਆ। ਤੇ ਉਹ ਸਾਡੇ ਘਰਦਿਆਂ ਨੇ ਸਾਨੂੰ ਇੰਨੇ ਕੁ ਮਤਲਬ ਸਿਖਾਇਆ ਹੋਇਆ ਆ ਕਿ ਕਿੱਦਾਂ ਜੇ ਆਪਣੇ ਘਰ ਦੇ ਜਿੱਦਾਂ ਦੇ ਆ, ਬੇਗਾਨੇ ਘਰ ਜਾ ਕੇ ਵੀ ਉਹ ਘਰਦਿਆਂ ਨੂੰ ਵੀ ਆਪਣਾ ਹੀ ਸਮਝਣਾ ਹੈ, ਪੇਰੈਂਟਸ ਨੂੰ। ਤੇ ਮਤਲਬ ਉਹ ਇੱਦਾਂ ਹੀ ਲੱਗਾ ਕਿ ਆਮ ਤੌਰ ਤੇ ਮੈਂ ਸੱਚੀ ਮੇਰਾ ਇੱਦਾਂ ਵਿਆਹ ਹੋਇਆ, ਇੱਦਾਂ ਹੀ ਲੱਗ ਰਿਹਾ ਸੀ ਨੈਚੁਰਲੀ, ਕੁਛ ਇੱਦਾਂ ਨਹੀਂ ਲੱਗ ਰਿਹਾ ਸੀ ਕਿ ਮੈਂ ਉਹਨੂੰ ਐਕਟ ਕਰ ਰਹੀ ਹਾਂ। ਮਤਲਬ ਮੈਨੂੰ ਬਹੁਤ ਵਧੀਆ ਲੱਗਾ। ਬਾਕੀ ਮੈਮ ਸਰ ਉਹਨਾਂ ਨੇ ਬਹੁਤ ਮੇਰੇ ਨਾਲ ਕੋਆਪਰੇਟ ਕੀਤਾ, ਬਹੁਤ ਵਧੀਆ ਲੱਗਾ।
ਮੈਨੂੰ ਇੰਝ ਲੱਗਾ ਕਿ ਫੈਮਿਲੀ ਹੈਗੀ ਆ। ਇਹ ਸਹੀ ਗੱਲ ਹੈਗੀ ਆ ਕਿ ਜੋ ਸੀਨ ਚੱਲ ਰਹੇ ਸੀ, ਜਿੱਦਾਂ ਸੀਨ ਇਸ ਫਿਲਮ 'ਚ ਹੈਗੇ ਆ, ਬੱਚੀ ਜਦੋਂ ਆਪਣੇ ਪਿਓ ਨੂੰ ਸੰਭਾਲਦੀ ਹੈ, ਨਵਾਉਂਦੀ ਪਈ ਹੈਗੀ ਆ, ਮੈਨੂੰ ਅਨਕੰਫਰਟੇਬਲ ਫੀਲ ਹੋ ਰਿਹਾ ਸੀ ਸਮ ਟਾਈਮ ਐਜ਼ ਅ ਆਰਟਿਸਟ, ਮੈਨੂੰ ਅਨਕੰਫਰਟੇਬਲ ਫੀਲ ਹੋ ਰਿਹਾ ਸੀ। ਲੇਕਿਨ ਇਸ ਕੁੜੀ ਨੇ ਨਾ ਮੈਨੂੰ ਇੱਦਾਂ ਸ਼ੋਅ ਕੀਤਾ ਕਿ ਇਹ ਸੱਚੀ ਮੇਰੀ ਧੀ ਹੈਗੀ ਆ। ਜੋ ਵੀ ਮੈਂ ਕਰ ਸਕਿਆ ਨਾ, ਦਿਲੋਂ ਐਕਟਿੰਗ ਕਰ ਸਕਿਆ, ਦੇਖੋ ਦੀ ਫਿਲਮ 'ਚ ਉਹ ਤਾਂ ਹੀ ਕਰ ਪਾਇਆ ਕਿ ਇਹ ਕੁੜੀ ਨੇ ਮੈਨੂੰ ਇੰਨਾ ਕੰਫਰਟ ਕੀਤਾ ਨਾ, ਜਦੋਂ ਧੀ ਮੈਨੂੰ ਲੁੱਕ ਆਫਟਰ ਕਰ ਰਹੀ ਹੈ, ਉਦਾਂ ਹੀ ਮੈਂ ਆਪਣੇ ਆਪ ਨੂੰ ਢਾਲ ਕੇ ਉਸ ਤਰ੍ਹਾਂ ਐਕਟ ਕਰ ਪਾਇਆ ਸੀ। ਇਹਦੇ ਕਾਰਨ ਸੋ ਮੈਂ ਇਹਨੂੰ thank you ਕਹੂੰਗਾ ਕਿ ਜਦੋਂ ਦੂਜਾ ਆਰਟਿਸਟ ਕੰਫਰਟੇਬਲ ਨਾ ਹੋਵੇ ਨਾ, ਤੁਸੀਂ ਆਪਣੀ ਫੀਲਿੰਗ ਨੂੰ ਦਿਖਾ।
ਨਹੀਂ।
ਮੈਂ ਕਹਿੰਦਾ ਕਿ ਲੋਕੀ ਕਹਿੰਦੇ ਕਿ ਯਾਰ ਤੁਸੀਂ ਕੁੜੀ ਤਰ੍ਹਾਂ।